ਆਪਾਂ ਬੇੜੀ ਤੇ ਬਹਿ ਜਾਣਾ ਤੇ ਪਾਣੀ 'ਚ ਛੱਡ ਦਿੱਤਾ, ਬੇੜੀ ਆਪਣੇ ਆਪ ਪਾਣੀ ਦੇ ਵਹਾਵ ਦੇ ਨਾਲ ਲਈ ਜਾਵੇਗੀ। ਜਦੋਂ ਜਪ ਜਪ ਕੇ ਜ਼ਿਆਦਾ ਸਮਾਂ ਹੋ ਗਿਆ, ਵਹਾਵ ਦੇ ਨਾਲ ਆਪੇ ਆਨੰਦ ਦੇਈ ਜਾਂਦੇ ਨੇ, ਆਪੇ ਅਗਲੀ ਜਾਚ ਦੱਸੀ ਜਾਂਦੇ ਨੇ। ਸਾਡੀਆਂ ਜਿਹੜੀਆਂ ਸਿਆਣਪਾਂ ਨੇ ਹੱਥ ਵਾਲੇ ਜਪਣ ਵਾਲੀਆਂ ਨੇ। ਇਹ ਸਹਿਜ ਦਾ ਜਪਣਾ ਹੋਵੇ, ਉਹਦੇ ਹੱਥ ਵਾਲਾ ਜਪਣਾ ਹੋਵੇ। ਬੰਦਾ ਟ੍ਰੇਨ ਤੇ ਚੜ੍ਹਿਆ ਹੋਵੇ ਤੇ ਸਿਰ ਤੇ ਗਠੜੀ ਬੰਨ੍ਹ ਕੇ ਸੌਦੇ ਵਾਲੀ, ਸਮਾਨ ਵਾਲੀ, ਕੱਪੜਿਆਂ ਵਾਲੀ ਖਲੋ ਜਾਵੇ, ਇਹੀ ਗਿਣੀ ਜਾਵੇ ਵੀ ਆ ਸਿਰ ਤੇ ਭਾਰ ਮੈਂ ਹੀ ਚੁੱਕਿਆ। ਜੀਵ ਗਠੜੀ ਥੱਲੇ ਰੱਖ ਦੇ, ਟ੍ਰੇਨ ਤੁਰੀ ਜਾਂਦੀ ਹੈ, ਜਿੱਥੇ ਤੈਨੂੰ ਲੈ ਕੇ ਜਾਏਗੀ ਤੇਰੀ ਗਠੜੀ ਵੀ ਲੈ ਜਾਵੇਗੀ। ਆ ਸਾਰੀਆਂ ਸਿਆਣਪਾਂ ਪਾਸੇ ਰੱਖ ਦੇ, ਤੇਰੀ ਰੋਜ਼ ਜ਼ਿੰਦਗੀ ਵਾਲੀ ਟ੍ਰੇਨ ਤੁਰੀ ਜਾਂਦੀ ਤੁਰੀ ਜਾਂਦੀ ਹੈ, ਜਿੱਥੇ ਤੈਨੂੰ ਲੈ ਕੇ ਜਾਏਗੀ ਤੈਨੂੰ ਸਿਮਰਨ ਕਰਾਉਂਦਿਆਂ ਹੀ ਆਪੇ ਲੈ ਜਾਏਗੀ। ਸਤਿਗੁਰ ਤੇ ਤੇ ਛੱਡ, ਆ ਗਠੜੀ ਦਾ ਮੋਹ ਤੇ ਛੱਡ। ਮਾਫ ਕਰਿਓ, ਇਹਦਾ ਮੋਹ ਪੈ ਜਾਵੇ ਨਾ, ਕਈ ਵਾਰ ਕਰੋੜਾਂ ਹੀ ਹੋਣ ਤੇ ਜੀਵ ਭਾਵੇਂ ਪਰਤ ਕੇ ਨਾ ਵੇਖੇ। ਮੋਹ ਪੈ ਜੇ ਭਾਵੇਂ 4000 ਰੁਪਈਆ ਘਰ ਪਿਆ ਹੋਵੇ ਤੇ ਜੀਵ ਰਾਤ ਵੀ ਉੱਠ ਉੱਠ ਗਿਣਦਾ ਰਹੇ। ਤੂੰ ਸਾਰੀਆਂ ਜੀਵ ਸਿਆਣਪਾਂ ਛੱਡ ਦੇ, ਤੂੰ ਸਾਹਿਬ ਦਾ ਜਪਣਾ ਕਰ ਤੇ ਫਿਰ ਰੰਗ ਰਲੀਆਂ ਆਪਣੇ ਪਿਆਰੇ ਨਾਲ ਮਾਣੇਗਾ। ਰੰਗ ਰਲੀਆਂ ਮਾਣੋ ਮੇਰੇ ਪਿਆਰੇ, ਹਰ ਕਿਰਪਾ ਕਰੇ। ਗੁਰੂ ਨਾਨਕ ਤੁਠਾ ਮੇਰੇ ਪਿਆਰੇ, ਮੇਰਲੇ ਕਰੇ।